ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਹਾੜੇ ਸੰਬੰਧੀ ਭਾਰਤੀ ਜਨਤਾ ਪਾਰਟੀ ਦੇ ਸਮੂਹ ਵਰਕਰਾਂ ਵੱਲੋਂ ਪਖਵਾੜਾ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਰਤਨ ਸਿੰਘ ਚੌਂਕ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਸਾਬਕਾ ਰਾਜ ਸਭਾ ਸਾਂਸਦ ਅਤੇ ਪੰਜਾਬ ਭਾਜਪਾ ਦੇ ਸਾਬਕਾ ਪ੍ਰਧਾਨ ਸ਼ਵੇਤ ਮਲਿਕ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸੰਧੂ, ਬੀਜੇਪੀ ਆਗੂ ਸੰਜੀਵ ਧਵਨ, ਗੁਰਸ਼ਰਨ ਸਿੰਘ ਬਿੱਲਾ, ਰੀਨਾ ਜੇਤਲੀ, ਸਰਵਨ ਨਈਅਰ, ਸੰਜੀਵ ਧਵਨ, ਨੂਰੀਨ ਮਹਾਜਨ ਸਮੇਤ ਸਮੂਹ ਇਲਾਕਾ ਵਾਸੀ ਮੌਜੂਦ ਸਨ।
ਨਿਊ ਲਾਈਫ ਹਸਪੀਟਲ ਦੇ ਸਹਿਯੋਗ ਦੇ ਨਾਲ ਸਾਡੇ ਉੱਤਰੀ ਵਿਧਾਨ ਸਭਾ ਦੇ ਸਿਵਲ ਲਾਈਨ ਮੰਡਲ ਦੀ ਮੰਡਲ ਅਧਿਅਕਸ਼ਾ ਨੌਰੀਨ ਮਹਾਜਨ ਜੀ ਨੇ ਇੱਕ ਹੈ ਫੈਜ਼ਪੁਰੇ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਹੈ। ਔਰ ਨੌਰੀਨ ਮਹਾਜਨ ਜੀ ਜਿਹੜੇ ਨੇ, ਉਹ ਜਿੱਥੇ ਅੱਜ ਅੰਮ੍ਰਿਤਸਰ ਦੇ ਇਤਿਹਾਸ ਵਿੱਚ ਭਾਰਤੀ ਜਨਤਾ ਪਾਰਟੀ ਦੇ ਪਹਿਲੇ ਮਹਿਲਾ ਅਧਿਅਕਸ਼ਾ ਨੇ, ਉੱਥੇ ਹੀ ਉੱਚ ਸ਼ਿਕਸ਼ਿਤ PhD ਨੇ ਡਾਕਟਰ ਨੌਰੀਨ ਮਹਾਜਨ ਨੇ। ਔਰ ਜਿੱਥੇ ਇਹ ਰਾਜਨੀਤਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਦਾ ਪ੍ਰਚਾਰ ਪ੍ਰਸਾਰ ਤੇ ਵਿਸਤਾਰ ਉੱਤਰੀ ਵਿਧਾਨ ਸਭਾ ਖੇਤਰ ਵਿੱਚ ਕਰਦੇ ਨੇ, ਉੱਥੇ ਹੀ ਸਮਾਜਿਕ ਕਾਰਿਆਂ 'ਚ ਵੀ ਬੜੇ ਅੱਗੇ ਰਹਿੰਦੇ ਨੇ ਕਿ ਜਿੰਨੇ ਵੀ ਲੋਕਾਂ ਦੇ ਭਲਾਈ ਦੇ ਕੰਮ ਹੁੰਦੇ ਨੇ, ਅਲੱਗ-ਅਲੱਗ ਪਲੇਟਫਾਰਮਸ ਦੇ ਉੱਤੇ ਨੌਰੀਨ ਮਹਾਜਨ ਜੀ ਜਿਹੜੇ ਨੇ ਉਹ ਐਕਟਿਵ ਨੇ। ਤੇ ਮੈਂ ਆਪਣੀ ਬੇਟੀ ਨੂੰ ਵਧਾਈ ਦਿਆਂਗਾ ਕਿ ਇਹਨਾਂ ਨੇ ਇਹ ਉਪਰਾਲਾ ਕੀਤਾ। ਔਰ ਨਾਲ ਪ੍ਰੇਰਨਾ ਲੈਣੀ ਚਾਹੀਦੀ ਹੈ ਸਭ ਨੂੰ ਕਿ ਆਪਣੇ ਜੀਵਨ ਦੇ ਵਿੱਚ ਕੇਵਲ ਵਪਾਰ ਔਰ ਪਰਿਵਾਰ ਨਹੀਂ ਦੇਖਣਾ ਚਾਹੀਦਾ, ਕੁਝ ਸਮਾਜ ਨੂੰ ਵੀ ਦੇਣਾ ਚਾਹੀਦਾ। ਹਰ ਇੱਕ ਦਾ ਇਹ ਜ਼ਿੰਮੇਵਾਰੀ ਹੈ ਕਿ ਅਸੀਂ ਕੇਵਲ, ਕਿਉਂਕਿ ਉਹ ਤਾਂ ਜੀਵਨ ਵਿਅਰਥ ਚਲਾ ਜਾਏਗਾ ਇੱਕੋ ਕਿ ਜਾਂ ਅਸੀਂ ਵਪਾਰ ਕਰ ਲਾਂਗੇ ਜਾਂ ਪਰਿਵਾਰ ਦੇਖ ਲਾਂਗੇ। ਸੋ ਪ੍ਰੇਰਨਾ ਲੈਣੀ ਚਾਹੀਦੀ ਹੈ ਸਭ ਨੂੰ ਕਿ ਅਸੀਂ ਸਮਾਜ ਲਈ ਕੀ ਕੀਤਾ।
ਮੋਦੀ ਜੀ ਦੇ ਜਨਮ ਦਿਵਸ ਦੇ ਉਪਲਕਸ਼ ਵਿੱਚ ਆਪਾਂ ਸਾਰੇ ਅੰਮ੍ਰਿਤਸਰ ਭਾਰਤੀ ਜਨਤਾ ਪਾਰਟੀ ਸ਼ਹਿਰੀ ਵੱਲੋਂ ਸੇਵਾ ਪਖਵਾੜਾ ਮਨਾਇਆ ਜਾ ਰਿਹਾ। ਉਹਦੇ ਅੰਤਰਗਤ ਅੱਜ ਵਿਸ਼ੇਸ਼ ਤੌਰ ਤੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਪੂਰਵ ਪ੍ਰਦੇਸ਼ ਅਧਿਅਕਸ਼ ਸ਼ਵੇਤ ਮਲਿਕ ਜੀ ਔਰ ਸਾਡੀ ਮਹਿਲਾ ਮੋਰਚਾ ਦੇ ਅਧਿਅਕਸ਼ਾ ਸ਼ਰੂਤੀ ਜੀ ਔਰ ਸਾਡੇ ਇਸ ਮੰਡਲ ਦੇ ਅਧਿਅਕਸ਼ਾ, ਜਿਨ੍ਹਾਂ ਦੇ ਅਧਿਅਕਸ਼ਤਾ 'ਚ ਕਾਰਜਕ੍ਰਮ ਹੋ ਰਿਹਾ, ਨੂਰੀਨ ਮਹਾਜਨ ਜੀ। ਇਹ ਹਰ ਮੰਡਲ 'ਚ ਅੰਮ੍ਰਿਤਸਰ ਦੇ ਕਾਰਜਕ੍ਰਮ ਹੋ ਰਹੇ। ਅੱਜ ਉਹਦੇ ਸਿਵਲ ਲਾਈਨ ਮੰਡਲ ਦੇ ਵਿੱਚ ਵੀ ਅੱਜ ਮੈਡੀਕਲ ਕੈਂਪ ਲਾਇਆ ਗਿਆ। ਮੈਂ ਸਮਝਦਾ ਇਹ ਬਹੁਤ ਸੇਵਾ ਦਾ ਜੋ ਸਾਨੂੰ ਪ੍ਰਦੇਸ਼ ਵੱਲੋਂ ਹੁਕਮ ਆਇਆ, ਅਸੀਂ ਬੂਥ ਸਤਰ ਤੇ ਇਹ ਸੇਵਾ ਦੇ ਕਾਰਜਕ੍ਰਮ ਚਲਾ ਰਹੇ ਹਾਂ। ਉਹਦੇ ਅੰਤਰਗਤ ਹੀ ਅੱਜ ਸਾਡੀ ਭੈਣ ਨੌਰੀਨ ਮਹਾਜਨ ਨੇ ਇੱਥੇ ਸੇਵਾ ਦਾ ਕੈਂਪ ਲਾਇਆ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਨ, ਜਿਹਦਾ ਅਸੀਂ ਕੇਕ ਨਹੀਂ ਕੱਟਦੇ ਤੇ ਇੱਕ ਸੇਵਾ ਪਖਵਾੜੇ ਦੇ ਤਹਿਤ ਮਨਾਇਆ ਕਰਨੇ ਆ। ਅੱਜ ਅਸੀਂ ਇਹ ਗਰੀਬਾਂ ਵਾਸਤੇ, ਜਿਹਦਾ ਆਪਣਾ ਰੋਜ਼ ਕਮਾਉਂਦੇ ਆ ਤੇ ਰੋਜ਼ ਖਾਂਦੇ ਆ, ਜਿਹੜੇ ਦਵਾਈਆਂ ਅਫੋਰਡ ਨਹੀਂ ਕਰ ਸਕਦੇ, ਉਹਨਾਂ ਵਾਸਤੇ ਇੱਕ ਅਸੀਂ ਨਿਸ਼ੁਲਕ ਕੈਂਪ ਲਗਾਇਆ ਹੈ ਆਪਣਾ ਨਾਰਥ ਮੰਡਲ ਸਿਵਲ ਲਾਈਨ ਨੂਰੀਨ ਮਹਾਜਨ ਦੀ ਅਧਿਅਕਸ਼ਤਾ ਦੇ ਵਿੱਚ। ਅੱਜ ਉਹਨਾਂ ਦੀ ਟੀਮ ਦੇ ਸਾਥੀ ਸਾਡੇ ਨਾਲ ਦੀਪਤੀ ਖੰਨਾ ਜੀ, ਆਪਣਾ ਮਹਿਲਾ ਮੋਰਚਾ ਅੰਮ੍ਰਿਤਸਰ ਦੇ ਪ੍ਰਧਾਨ ਆਪਣਾ ਸ਼ਰੂਤੀ ਵਿਜ ਜੀ, ਸਾਰੇ ਕਾਰਜਕਰਤਾ ਇੱਥੇ ਮੌਜੂਦ ਨੇ। ਮੈਂ ਸਭ ਦਾ ਧੰਨਵਾਦ ਕਰਦਾ।